ਮਨਜਿੰਦਰ ਪਤਾ ਨੀ ਕਿੱਥੇ ਚਲ ਗਿਆ ਈ ਉਹ? ਮਨਜਿੰਦਰ!
ਆ ਬੀਬੀ ਆ।
ਆ ਜਾ ਪੁੱਤ, ਗੱਲ ਸੁਣ ਮੇਰੀ।
ਹਾਂਜੀ ਮਾਤਾ ਜੀ, ਦੱਸੋ ਹੁਕਮ।
ਬਹਿ ਜਾ, ਦੱਸਣੀ ਆ।
ਦੱਸੋ।
ਦੱਸਣਾ ਕੀ ਆ, ਮੈਂ ਕਹਿਣ ਡਈ ਹਾਂ ਵੀ ਕੁੜੀ ਲੱਗੀ ਆ ਆਉਣ।
ਰਮਨ ਭੈਣ ਜੀ?
ਆਹੋ, ਉਹਨੂੰ ਮੈਂ ਫੋਨ ਕੀਤਾ ਸੀ।
ਅੱਛਾ ਅੱਛਾ ਅੱਛਾ। ਅੱਛਾ ਅੱਛਾ।
ਤੇ ਤੂੰ ਏਦਾਂ ਕਰ ਵੀ ਰੁਪਈਆ 20,000 ਕਢਾ ਕੇ ਲਿਆ ਦੇ ਮੈਨੂੰ।
ਥੋੜ੍ਹਿਆਂ ਨਾਲ ਨਾ ਸਰੂਗਾ?
ਉਹ ਨਹੀਂ, ਥੋੜਿਆਂ ਨਾਲ ਨਹੀਂ ਪੁੱਤ ਸਰਨਾ, ਜੇ ਬਚ ਜਾਣਗੇ ਤੇ ਕੋਈ ਗੱਲ ਨਹੀਂ। ਉਹਨੇ ਵੀ ਕੱਪੜੇ ਬਣਾ ਕੇ ਖੜਨੇ, 6 ਮਹੀਨੇ ਹੋ ਗਏ ਉਹਨੂੰ ਦਿੱਤਿਆਂ ਨੂੰ। ਤੇ ਹੁਣ ਆਹ ਘਰ ਦੀਆਂ ਜਿਹੜੀਆਂ ਨੇ ਤਿੰਨ ਜਣੀਆਂ, ਇਹਨਾਂ ਨੂੰ ਨਹੀਂ ਬਣਾ ਕੇ ਦੇਣੇ? ਜੇ ਇਹਨਾਂ ਨੂੰ ਮਾੜੇ ਬਣਾਤੇ ਤੇ ਇਹਨਾਂ ਨੇ ਗੱਲਾਂ ਕਰਨੀਆਂ ਨੇ, ਕਦੋਂ ਦੀਆਂ ਤੋੜ ਤੋੜ ਖਾਣ ਡਈਆਂ ਮੈਨੂੰ, ਸਾਨੂੰ ਕੱਪੜੇ ਨਹੀਂ ਦਿੰਦੇ, ਕੱਪੜੇ ਨਹੀਂ ਬਣਾ ਕੇ ਦਿੰਦੇ।
ਬੀਬੀ, ਮੈਂ ਤੈਨੂੰ ਇੱਕ ਦੱਸਾਂ ਗੱਲ?
ਹੂੰ।
ਰੁਪਈਆ ਮੈਂ 20,000 ਲੈ ਆਉਣਾ ਵਾ।
ਅੱਛਾ।
ਤੇ ਮੈਂ ਤੈਨੂੰ ਇੱਕ ਗੱਲ ਕਹਿਣਾ ਵੀ ਇਹਨਾਂ ਨੂੰ ਨਾ ਪੈਸੇ ਥੋੜ੍ਹੇ ਥੋੜ੍ਹੇ ਵੰਡ ਕੇ ਤੇ ਦੇ ਦੇ, ਆਪੇ ਮਨਪਸੰਦ ਆਪਣਾ ਲੈ ਆਉਣਗੀਆਂ। ਇਹਨਾਂ ਮੁੜ ਕੇ 20 20 ਗੱਲਾਂ ਕਰਨੀਆਂ ਇੱਕ ਦੂਜੇ ਨੂੰ, ਤੈਨੂੰ ਦੱਸਾਂ ਗੱਲ।
ਏਦਾਂ ਤੇ ਫਿਰ ਇਹ ਭੂਏ ਚੜ ਜਾਣਗੀਆਂ ਵੀ ਵੱਖਰੇ ਵੱਖਰੇ ਦੇਤੇ ਨਾ, ਇਹਨਾਂ ਨੇ ਆਖਣਾ ਸਾਡਾ ਬਣਿਆ ਹੀ ਕੁਛ ਨਹੀਂ, ਸਾਡੇ ਕੱਪੜੇ ਨਹੀਂ ਆਏ। ਕੱਪੜੇ ਦਿੱਤੇ ਹੋਣਗੇ ਬਣਾ ਕੇ, ਆਪੇ ਪਾਉਣਗੀਆਂ। ਚੰਗੇ ਲਿਆ ਕੇ ਦੇਵਾਂਗੇ, ਮਾੜੇ ਨਹੀਂ ਦਿੰਦੇ।
ਪਰ ਉਹ ਵੀ ਇਸ ਤਰ੍ਹਾਂ ਹੋਇਆ ਸੀ ਨਾ, ਤੇ ਤਿੰਨੇ ਜਾਣੀਆਂ ਉਹ ਕੰਧਾਂ ਨਾਲ ਲੱਗ ਲੱਗ ਗੱਲਾਂ ਕਰਦੀਆਂ ਸੀ ਤੇ ਕਹਿੰਦੇ ਜਿਹੜੇ ਰਿਸ਼ਤਾ ਦਾ ਫੋਨ ਨੇ ਸਾਨੂੰ ਫੇਰ ਵਰਦੀਆਂ ਬਣਾਤੀਆਂ, ਉਹ ਕਰਤਾ ਜੋ ਕਰਤਾ। ਤੇ ਮੈਂ ਤੇ ਆਨਾ ਵਾ ਜਿਹੜਾ ਰੁਪਈਆ 2-2000 ਦੇਣਾ ਇਹਨਾਂ ਨੂੰ ਦੇ ਦੇ, ਕੋਈ 2000 ਦਾ ਇੱਕ ਲੈ ਆਵੇ ਤੇ ਭਾਵੇਂ ਕੋਈ 500 ਵਾਲੇ, ਤੇ ਆਪਣੇ ਗਲੋਂ ਬਲਾ ਲਾ ਲਈ। ਤੇ ਨਾਲੇ ਨਾ ਕੁੜੀ ਦੀ ਵੀ ਇੱਜ਼ਤ ਬਣੀ ਰਹੂਗੀ।
ਚਲੋ ਉਹ ਹੁਣ ਵੇਖ।
ਇਹਨਾਂ ਨੇ ਫੇਰ ਵੇਖੀ ਇਹੋ ਗੱਲ ਕਰਨੀ ਆ, ਉਹ ਆਣ ਕੇ ਤੇ ਪ੍ਰਧਾਨਗੀਆਂ ਘਰ ਕਰਦੀ ਘਰ ਝਾੜਦੀ ਸਾਡੇ ਤੇ।
ਚਲੋ ਕੋਈ ਨਹੀਂ, ਤੂੰ ਪੈਸੇ ਲਿਆ, ਫਿਰ ਵੇਖ ਲੈਨੇ ਸਲਾਹ ਕਰਕੇ ਕਿੱਦਾਂ ਕਰਨੀ ਆ, ਹੈਂ।
ਚਲੋ ਕੋਈ ਨੀ, ਮੈਂ ਲਿਆ ਦਿੰਦਾ ਵਾ।
ਆਹੋ, ਜਿੱਦਾਂ ਫਿਰ ਰੁੱਖ ਕੰਮ ਆਊਗਾ ਉਦਾਂ ਹੀ ਕਰ ਲਾਂਗੇ।
ਆ ਚਲੋ ਵੇਖ ਲਓ ਫਿਰ।
ਪੈਸੇ ਤੇ ਲਿਆ ਕਢਾ ਕੇ।
ਚੱਲ ਮੈਂ ਜਾਨਾ ਫਿਰ।
ਆਹੋ, ਹੁਣ ਕੱਪੜੇ ਤੇ ਬਣਾ ਕੇ ਪੁੱਤ ਦੇਣੇ ਪੈਣੇ ਆ, ਇਹਨਾਂ ਨੂੰ ਵੀ ਦੇਣੇ ਪੈਣੇ, ਕੁੜੀ ਨੂੰ ਵੀ ਦੇਣੇ ਪੈਣੇ ਆ।
ਉਹ ਚਲੋ ਕੋਈ ਗੱਲ ਨਹੀਂ, ਉਹ ਧੀ ਧਿਆਣੀ ਆ, ਚਲੋ ਕੋਈ ਗੱਲ ਨਹੀਂ। ਦਿੱਤਾ ਬੀਬੀ ਵਿਰਥਾ ਨਿਕਾ ਜਾਂਦਾ, ਕੋਈ ਗੱਲ ਨੀ ਗੀ।
ਆਹੋ, ਇਹੋ ਗੱਲ ਆ।
ਤੇ ਪਰ ਨਾ ਇਹਨਾਂ ਦਾ ਕਹਿੰਦਾ ਮੂੰਹ ਫੜ ਲੈਣਾ ਵਾ, ਠੀਕ ਨੀ? ਇਹ ਤਿੰਨ ਜਾਣੇ ਲੈਣਗੀਆਂ ਮਿਣ ਮਿਣ ਕਰਕੇ ਗੱਲਾਂ ਇੱਕ ਇੱਕ ਦੀ ਸਵਾਦ ਦੀ ਕਰਦੀ ਵਿੱਚ।
ਹਾਂ, ਤੇ ਤੇਰੀ ਗੱਲ ਠੀਕ ਵਾ, ਪਰ ਕੀ ਕਰੀਏ ਫਿਰ ਹੁਣ।
ਹੈਗੀਆਂ ਤਿੰਨੇ ਵੱਢਣ ਵਾਲੀਆਂ, ਤੈਨੂੰ ਦੱਸਾਂ ਗੱਲ, ਵਿੱਚ ਇਹ ਮੇਰੇ ਵਾਲੀ ਓ।
ਕੀ ਕਰੀਏ, ਹੈ ਤੇ ਏਦਾਂ ਹੀ ਆ ਗੱਲ।
ਆਹੋ, ਚੱਲ ਕੋਈ ਨਹੀਂ, ਤੂੰ ਬਹਿ, ਮੈਂ ਵੇਖਣਾ, ਮੈਂ ਲਿਆਉਣਾ ਪੈਸੇ।
ਕੋਈ ਨੀ, ਤੂੰ ਜਾ ਕਢਾ ਕੇ ਲਿਆ ਫਿਰ ਵੇਖ।
ਵੇਖ ਲੈ ਹੁਣ 20,000 ਨਾਲ ਸਰ ਜੂ ਨਾ, ਮੈਂ ਮੁੜ ਕੇ ਨਹੀਂ ਹੋ ਜਾਣਾ।
ਨਹੀਂ, ਸਰ ਜਾਣਾ ਵਾ ਤੂੰ ਹੁਣ ਕਿੰਨਾ ਕੁ ਹੋਰ ਲੈ ਆਉਣਾ, 20 ਲੈ ਆ ਤੂੰ, ਬੜਾ ਵਾ।
ਹੈਂ? ਚੱਲ ਠੀਕ।
ਆਪੇ ਇੰਨੇ ਨਾਲ ਸਾਰਨਗੀਆਂ।
ਚਲੋ ਠੀਕ ਆ ਫਿਰ।
ਆਹੋ, ਜਾ ਤੂੰ। ਹੁਣ ਕਿੰਨਾ ਕੁ ਕਢਾ ਕਢਾ ਲਈ ਆਉਣਾ, 20 ਥੋੜਾ ਵਾ ਦੱਸ। ਕੱਪੜੇ ਬਣਾਉਣੇ ਆ, ਕੀ ਕਰਨਾ ਉੱਥੇ, ਕਿਹੜੇ ਕੈਂਠੇ ਬਣਾਉਣੇ ਆ। ਬਹੁਤੀਆਂ ਭੂਏ ਚੜਨਗੀਆਂ, ਫਿਰ ਵੇਖੀ ਜਾਏਗੀ। ਪਹਿਲਾਂ ਤਾਂ ਮੈਂ ਇਹੋ ਹੀ ਕਹਿਣਾ ਵੀ ਕੁੜੀ ਲਿਆ ਦਿੰਦੀ ਆ ਤੁਹਾਨੂੰ, ਤੇ ਜੇ ਫਿਰ ਬਹੁਤਾ ਚੜੂ ਚੜੂ ਕਰਨਗੀਆਂ ਵੀ ਨਹੀਂ ਸਾਡੇ, ਅਸੀਂ ਆਪਣੀ ਮਰਜ਼ੀ ਦੇ ਲਿਆਉਣੇ ਆ, ਫਿਰ ਪੈਸੇ ਵੰਡ ਕੇ ਦੇ ਦਾਂਗੇ। ਆਹ ਕਰਦੀਆਂ ਰਹਿਣ ਜੋ ਮਰਜ਼ੀ।
ਹਾਏ ਮੈਂ ਮਰ ਜਾਂ, 20,000 ਰੁਪਈਆ! ਹਾਏ ਹਾਏ, ਅੰਤਰਾ ਕਿਤੇ ਪੰਜ ਨਹੀਂ, ਕਿਤੇ 10 ਨਹੀਂ, ਇਕੱਠਾ ਹੀ ਆਂਦੀ ਮੁੰਡਿਆ 20,000 ਰੁਪਈਆ ਕਢਾ ਲਿਆ। ਵੇਖ ਲੁੱਟ ਵੇਖ ਡਾਈ ਮਾਤਾ ਨੇ, ਉੱਤੋਂ ਆਪਣੀ ਕੁੜੀ ਸੱਦ ਲਈ ਆ। ਉਹਦਾ ਤੇ ਆਪਣਾ ਢਿੱਡ ਨਹੀਂ ਭਰਦਾ ਹੁੰਦਾ, ਉਹਨੇ ਤੇ ਕਹਿਣਾ ਵੀ ਜਿੰਨੇ ਹੈਗੇ ਆ ਨਾ ਸਾਰੇ ਮੈਨੂੰ ਹੀ ਮਿਲ ਜਾਣ। ਰੰਗ ਬਰੰਗੇ ਆਪਣੇ ਲੈ ਆਉਣੇ ਆ ਤੇ ਸਾਡੇ ਵਾਸਤੇ ਵਰਦੀਆਂ। ਦੱਸ ਵੀ ਬੰਦਾ ਕੰਮ ਅਕਲ ਦਾ ਕਰੇ ਤੇ ਸਾਨੂੰ ਸਗੋਂ ਦੇ ਦਿੰਦੀ ਥੋੜੇ ਥੋੜੇ ਪੈਸੇ ਵੰਡ ਕੇ ਵੀ ਲਓ ਆਪਣਾ ਸੂਟ ਇੱਕ ਇੱਕ ਲੈ ਆਓ, ਪਰ ਨਾ, ਪ੍ਰਧਾਨਗੀਆਂ ਤੇ ਕਰਾਉਣੀਆਂ ਕੁੜੀ ਕੋਲੋਂ।
ਸਾਨੂੰ ਤੇ ਇੱਥੇ ਰੱਖਿਆ ਵਾ ਕੰਮ ਕਰਨ ਵਾਸਤੇ, ਮੰਡੇ ਪਕਾ ਲਓ ਤੇ ਖਾ ਲਓ, ਸਫਾਈਆਂ ਕਰ ਲਓ, ਤੇ ਕਿਤੇ ਮੰਜੇ ਤੇ ਲੰਮੇ ਪੈਣ ਦਾ ਹੁਕਮ ਨੀਗਾ। ਜੇ ਜਿਹੜੀ ਲੰਮੇ ਪੈ ਜਾਈਏ ਤੇ ਤਾਂ ਚੜ ਜਾਂਦੀ ਉਸੇ ਵੇਲੇ, ਪੈਂਦੀ ਸਿਰ ਦੇ ਵਾਲਾਂ ਨੂੰ ਵੀ ਲੰਮੇ ਪਈਆਂ ਤੇ ਪਈਆਂ ਕਿਉਂ। ਦੱਸ ਹਾਂ, ਇਹ ਸਗਾਤਾਂ ਦੋਵੇਂ ਗਈਆਂ ਹੀ ਹੁਣ, ਪਤਾ ਨਹੀਂ ਇਹਨਾਂ ਨੇ ਕਦੋਂ ਆਉਣਾ ਵਾ। ਆਉਣ ਤੇ ਇਹਨਾਂ ਨੂੰ ਮੈਂ ਦੱਸਾਂ ਦਵਾ ਦਾ ਵੀ ਕੁੜੀ ਨੇ ਆ ਜਾਣਾ ਜੇ ਤੇ ਲੈ ਜਾਣਾ 20,000 ਮਾਂਜ ਕੇ ਉਹਨੇ, ਤੇ ਸਾਡੇ ਤੇ ਕੱਪੜੇ ਬਣਾਉਣੇ ਨਹੀਂ 2000 ਦੇ ਵੀ ਤਿੰਨਾਂ ਦੇ। ਹਾਏ ਹਾਏ, ਹੁਣ ਮੈਂ ਕੀ ਕਰਾਂ? ਜੇ ਮੈਂ ਕੱਲੀ ਬੋਲੀ ਨਾ ਤੇ ਫੇਰ ਕਹਿਣਾ ਵਾ ਵੀ ਇਹ ਬੋਲਦੀ ਆ, ਕਸੂਰ ਸਾਰਾ ਇਹਦਾ ਵਾ। ਪਰ ਹੁਣ ਕਰਾਂ ਤੇ ਕਰਾਂ ਕੀ? ਚੱਲ ਕੋਈ ਨਹੀਂ, ਮਨਜਿੰਦਰ ਨੂੰ ਆ ਲੈਣ ਦੇ, ਉਹਨੂੰ ਕਹਿੰਨੀ ਆ ਨਾ ਵੀ 20 ਨਾ ਇਕੱਠਾ ਮਾਤਾ ਦੀ ਮੁੱਠ ਵਿੱਚ ਦੇ ਦੀਂ, 10,000 ਰੁਪਈਆ ਦੇ ਇਹਨੂੰ, ਫੇਰ ਵੇਖਾਂਗੇ ਕੀ ਕਰਦੀਆਂ ਮਾਵਾਂ ਧੀਆਂ। ਉਹ ਵੀ ਸਗਾਤ ਆਉਣ ਵਾਲੀ ਹੋਣੀ ਆ। ਚੱਲ ਅੰਦਰੇ ਬਹਿਨੀ ਰਾਂ।
ਮੇਰੀ ਗੱਲ ਸੁਣੋ।
ਹਾਂਜੀ।
ਮੈਂ ਤਿਆਰ ਹੋ ਗਈ ਆ ਤੇ ਮੈਨੂੰ ਚੜਾਓ ਹਾਂ। ਮੈਂ ਤੇ ਕਿਹਾ ਸੀ ਨਾਲ ਤੁਸੀਂ ਚੱਲ ਜਾਂਦੇ, ਪਰ ਤੁਸੀਂ ਤਾਂ ਨਾਲ ਜਾਣ ਨੂੰ ਮੰਨਣ ਨਹੀਂ ਡਏ ਵੀ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਹੁਣ ਮੈਨੂੰ ਨਾ ਬੱਸਾਂ ਵਿੱਚ ਹੀ ਧੱਕੇ ਖਾਣੇ ਪੈਣੇ ਆ।
ਰਮਨ, ਤੈਨੂੰ ਪਤਾ ਨਾ ਇਸ ਗੱਲ ਦਾ, ਅਜੇ ਕਣਕ ਨੂੰ ਖਾਦ ਪਾਉਣ ਵਾਲੀ ਆ। ਜੇ ਮੈਂ ਉੱਧਰ ਚੱਲ ਗਿਆ ਤੇ ਇਹ ਕੰਮ ਰਹਿ ਜਾਣਾ, ਕੰਮ ਤੇ ਇੱਕੋ ਹੀ ਹੋਣਾ ਵਾ।
ਉਹ ਚੰਗਾ ਬਾਬਾ, ਹੁਣ ਪਾਉਂਦੇ ਰਿਹੋ ਖਾਦਾਂ। ਤੇ ਮੈਂ ਹੋਮ ਨਹੀਂ ਫਿਰ। ਹੁਣ ਮੇਰੀ ਮਾਂ ਨੇ ਫੋਨ ਕੀਤਾ, ਮੈਨੂੰ ਤਾਂ ਜਾਣਾ ਹੀ ਪੈਣਾ ਵਾ। ਮੈਂ ਤਾਂ ਕਿਹਾ ਸੀ ਵੀ ਆ ਜਾਊਂਗੀ ਤੇ ਨਾਲ ਇਹਨਾਂ ਨੂੰ ਲੈ ਆਊਂਗੀ।
ਉਹ ਚੱਲ ਜੇ ਮੇਰਾ ਨਹੀਂ ਟਾਈਮ ਤੇ ਤੂੰ ਚੱਲ ਜਾ। ਤੇ ਨਾਲੇ ਮੇਰੀ ਗੱਲ ਸੁਣ, ਜੇ ਹੁਣ ਚੱਲੀ ਆ ਨਾ ਤੇ ਲੀੜਾ ਕੱਪੜਾ ਚੰਗਾ ਬਣਾ ਕੇ ਲਿਆਈਂ।
ਆਹੇ ਉਹ ਤੁਸੀਂ ਫਿਕਰ ਨਾ ਕਰੋ, ਮੈਨੂੰ ਵੀ ਪਤਾ ਵਾ ਕਿ ਗਾੜੀ ਵਿਆਹ ਆਉਣ ਡਏ ਆ ਤੇ ਕੱਪੜੇ ਜਿਹੜੇ ਆ ਸੋਨੇ ਦੇ ਭਾਅ ਹੁੰਦੇ ਆ। ਹੁਣ ਉੱਥੋਂ ਤੇ ਬਣਾਉਣੇ ਹੀ ਆ, ਹੁਣ ਵਧੀਆ ਹੀ ਬਣਾ ਕੇ ਲਿਆਉਂਗੀ।
ਹੁਣ ਦੋ ਤਿੰਨ ਸੂਟ ਬਣਾ ਲਿਆਈਂ ਚੰਗਾ।
ਮੈਂ ਅੱਗੇ ਸੋਚਣ ਡਈ ਹਾਂ ਵੀ ਘਰ ਪਾਉਣ ਵਾਲੇ ਕੱਪੜੇ ਤੇ ਮੇਰੇ ਕੋਲ ਬੜੇ ਆ, ਵਿਆਹ ਵਿਊਹ ਵਾਲੇ ਹੈ ਨੀਗੇ, ਕਿਉਂਕਿ ਉਹ ਜਿਹੜੇ ਪਹਿਲੇ ਆ ਨਾ ਉਹ ਸਾਰੇ ਵਿਆਹਾਂ ਤੇ ਪਾਏ ਆ ਤੇ ਬੀਬੀਆਂ ਉੱਥੇ ਕਰਦੀਆਂ ਹੁੰਦੀਆਂ ਵੀ ਤੇਰੇ ਕੋਲ ਇਹੋ ਹੀ ਸੂਟ ਵਾ, ਇਹ ਤਾਂ ਫਲਾਣੇ ਦੇ ਵਿਆਹ ਤੇ ਵੀ ਤੂੰ ਪਾਇਆ ਸੀ। ਹੁਣ ਮੈਂ ਨਾ ਦੋ ਤਿੰਨ ਵਧੀਆ ਬਣਾ ਲਿਆਉਣੇ ਆ। ਨਾਲੇ ਮੇਰੀ ਮਾਂ ਨੇ ਮੈਨੂੰ ਕਿਹੜਾ ਮਨਾ ਕਰਨਾ ਵਾ, ਉਹਨੇ ਨਾ ਮੈਨੂੰ ਪੈਸੇ ਫੜਾ ਦੇਣੇ ਆ ਵੀ ਜਾ ਜਾ ਕੇ ਆਪਣੇ ਵੀ ਲੈ ਆ ਤੇ ਇਹਨਾਂ ਦੇ ਵੀ ਲਿਆ ਦੇ, ਤੇ ਇਹਨਾਂ ਨੂੰ ਤਾਂ ਮੋਟੇ ਹੀ ਲਿਆ ਕੇ ਦੇਣੇ ਆ, ਇਹਨਾਂ ਨੇ ਕਿਹੜਾ ਉੱਥੇ ਵਿਆਹ ਸ਼ਾਦੀ ਜਾਣਾ ਕਿਤੇ।
ਮੇਰੀ ਗੱਲ ਸੁਣ, ਜਿੱਦਾਂ ਦੇ ਸੂਟ ਲਏਂਗੀ ਨਾ ਉਦਾਂ ਦੇ ਨਾਲ ਮੇਰੀਆਂ ਪੱਗਾਂ ਲੈ ਲਈਂ ਚੰਗਾ। ਇਹ ਨਾ ਵੀ ਉੱਥੇ ਏਦਾਂ ਹੱਥ ਲਮਕਾਉਂਦੀ ਆਈਂ ਮੁੜ ਕੇ। ਜਾਣਾ ਤੇ ਹੈ ਹੀ ਆ ਤੂੰ ਹੁਣ।
ਉਹ ਕੋਈ ਗੱਲ ਨਹੀਂ, ਤੁਹਾਡੀਆਂ ਵੀ ਪੱਗਾਂ ਲੈ ਆਉਂਗੀ। ਜੇ ਮੇਰਾ ਵੱਸ ਚੱਲਿਆ ਨਾ, ਕੁੜਤਾ ਪਜਾਮਾ ਵੀ ਇੱਕ ਮੈਂ ਬਣਾ ਹੀ ਲਿਆਉਣਾ ਵਾ। ਚੱਲ ਇੱਥੇ ਸਵਾ ਲਾਂਗੇ ਆਪਾਂ।
ਓਏ ਉੱਥੇ ਕਿਹੜਾ ਕਿਸੇ ਨੇ ਪੁੱਛਣਾ ਵਾ?
ਉਹ ਤੁਹਾਨੂੰ ਮੈਂ ਕਹਿਣ ਤੇ ਡਈ ਆ ਵੀ ਮਾਤਾ ਨੇ ਮੇਰੇ ਕੋਲ ਹਿਸਾਬ ਲੈਣਾ ਵਾ, ਉਹਨੇ ਮੈਨੂੰ ਜਾਂਦੀ ਨੇ ਪੈਸੇ ਫੜਾ ਦੇਣੇ ਆ ਵੀ ਜਾ ਜਾ ਕੇ ਕੱਪੜੇ ਲੈ ਆ, ਤੇ ਮੈਂ ਇੱਕ ਇੱਕ ਸੂਟ ਉਹਨਾਂ ਦਾ ਲਿਆਉਣਾ ਵਾ। ਬੜਾ ਉਹਨਾਂ ਨੂੰ ਇੱਕ ਇੱਕ, ਜਾਣਗੀਆਂ ਆਪਣੇ ਪੇਕੇ ਤੇ ਲੈ ਆਉਣਗੀਆਂ ਕਿ ਉੱਥੋਂ।
ਓਏ ਆਹੋ, ਸਿਆਲ 'ਚ ਇੱਕ ਥੋੜਾ ਹੁੰਦਾ ਵਾ।
ਆਹੋ, ਚਲੋ ਹੁਣ ਮੈਨੂੰ ਚੜਾਓ, ਗੱਲਾਂ ਨਾ ਕਰੀ ਜਾਓ, ਮੈਂ ਲੇਟ ਹੋ ਜਾਣਾ ਫਿਰ।
ਚੱਲ ਚੱਲ, ਮੈਂ ਚੜਾਵਾਂ।
ਗੱਲ ਤੇ ਇਹਨਾਂ ਦੀ ਵੀ ਠੀਕ ਆ, ਦੋ ਤਿੰਨ ਸੂਟ ਵਧੀਆ ਵਧੀਆ ਬਣਾਉਂਗੀ ਤੇ ਇਹਨਾਂ ਦੀਆਂ ਪੱਗਾਂ ਵੀ ਨਾਲ ਦੀਆਂ ਲੈ ਹੀ ਆਉਂਗੀ, ਨਹੀਂ ਤੇ ਇੱਥੇ ਆਣ ਕੇ ਨਾ ਫੇਰ ਸ਼ਹਿਰ ਜਾਣਾ ਪੈਣਾ ਵਾ। ਕੋਈ ਗੱਲ ਨਹੀਂ, ਜਿੰਨਾ ਚਿਰ ਮਾਂ ਜਿੰਦੀ ਆ ਓਨਾ ਚਿਰ ਹੀ ਉਹਨਾਂ ਲੈ ਕੇ ਦੇਣੇ ਆ। ਮੁੜ ਕੇ ਭਰਜਾਈਆਂ ਜਿਹੜੀਆਂ ਨਾ, ਉਹਨਾਂ ਪੁੱਛਣਾ ਮੈਨੂੰ, ਉਦੋਂ ਕਹਿਣਾ ਵਾ ਆਰਾਮ ਨਾਲ ਘਰ ਬਹਿ। ਕੋਈ ਗੱਲ ਨਹੀਂ, ਮਾਤਾ ਦੇ ਹੁੰਦਿਆਂ ਜੋ ਕੁਝ ਮਿਲਦਾ ਨਾ ਉਹ ਤਾਂ ਹੁਣ ਮੈਂ ਲਿਆਉਂਗੀ।
ਲੈ ਆ ਤੇ ਚੰਗਾ ਹੋਇਆ ਮੈਂ ਟਾਈਮ ਨਾਲ ਹੀ ਆ ਗਈ ਆ। ਮੂੰਹ ਤੇ ਸਗਾਤਾਂ ਨੇ ਵੱਟਣੇ ਹੀ ਆ। ਜੇ ਮੇਰਾ ਰੁੱਖ ਵੱਜਾ ਨਾ, ਮੈਂ ਮਾਤਾ ਨੂੰ ਕਹਿਣਾ ਵਾ ਫੜਾ ਮੈਨੂੰ ਪੈਸੇ, ਤੇ ਮੈਂ ਹੁਣੇ ਹੀ ਸ਼ਹਿਰੋਂ ਹੋਈ ਆਉਂਦੀ ਆ। ਲੈ ਗੇਟ ਵੀ ਖੁੱਲਾ ਹੀ ਆ ਰੱਬ ਵੱਲੋਂ ਹੀ। ਲੈ ਬਾਹਰ ਤਾਂ ਕੋਈ ਜੀ ਪਰਿੰਦਾ ਨਹੀਂ ਲੱਭਣ ਡਿਆ, ਕਿੱਥੇ ਵੜੀਆਂ ਵਾ ਇਹ? ਮੰਮੀ ਬੈਠੇ ਆ।
ਆ ਜਾ ਪੁੱਤ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਆ ਗਈ ਪੁੱਤ? ਚੱਲ ਵਧੀਆ, ਵਧੀਆ ਕੀਤਾ ਈ।
ਹੋਰ ਤੁਸੀਂ ਫੋਨ ਕੀਤਾ ਸੀ ਤੇ ਮੈਂ ਤਾਂ ਆਉਣਾ ਹੀ ਫਿਰ।
ਹਾਂ ਹਾਂ, ਠੀਕ ਠਾਕ ਆ ਪੁੱਤ, ਵਧੀਆ।
ਹੋਰ ਸੁਣਾਓ, ਸਿਹਤਾਂ ਠੀਕ ਠਾਕ ਆ?
ਤੂੰ ਸੁਣਾ ਮੈਨੂੰ, ਹੋਰ ਪਰਿਵਾਰ ਦਾ ਸੁਣਾ।
ਚਲੋ ਵਧੀਆ ਹੀ ਚਾਹੀਦਾ। ਹਾਂ ਮੈਂ ਵੀ ਠੀਕ ਠਾਕ ਵਧੀਆ। ਹਾਂਜੀ ਠੀਕ ਠਾਕ ਮੰਮੀ ਜੀ।
ਸ਼ੁਕਰ ਆ ਮਹਾਰਾਜ ਦਾ। ਮੈਂ ਉਡੀਕਣ ਹੀ ਡਈ ਹਾਂ।
ਹਾਏ ਬਾਹਰ ਤੇ ਮੈਂ ਵੇਂਦੀ ਆਈ ਆ, ਮੈਨੂੰ ਕੋਈ ਜੀ ਨਹੀਂ ਲੱਭਾ ਬਾਹਰ, ਕਿੱਥੇ ਵੜੀਆਂ ਵਾ ਇਹ?
ਬਾਹਰ ਉਹ ਦੋਵੇਂ ਜਣੀਆਂ ਤੇ ਪਤਾ ਨਹੀਂ ਕਿੱਥੇ ਗਈਆਂ ਕਿੱਥੇ ਨਹੀਂ, ਸਕੂਟਰੀ ਤੇ ਚੜ੍ਹ ਕੇ, ਤੇ ਦੂਜੀ ਤੀਜੀ ਇੱਥੇ ਘਰੇ ਸੀਗੀ, ਉਹ ਵੀ ਕਿਤੇ ਇੱਥੇ ਹੋਣੀ ਆ ਰਸੋਈ।
ਸਕੂਟਰੀ ਤੇ ਗਈਆਂ ਵਾ?
ਆਹੋ, ਅੱਡੇ ਉੱਡੇ ਤੇ ਗਈਆਂ ਹੋਣੀਆਂ ਕਿਤੇ।
ਤੇ ਮੰਮੀ ਤੁਹਾਨੂੰ ਮਾਸਾ ਪਤਾ ਨਹੀਂ ਕਿੱਥੇ ਗਈਆਂ ਵਾ?
ਮੈਨੂੰ ਦੱਸ ਕੇ ਜਾਂਦੀਆਂ ਨੇ, ਅਸੀਂ ਉੱਥੇ ਚੱਲੇ ਆਂ, ਦਵਾਈ ਲੈਣ ਚੱਲੇ ਆਂ, ਆਹ ਕਰਨ ਚੱਲੇ ਆਂ, ਕੀ ਪਤਾ ਲੱਗਦਾ ਗਾੜੀ।
ਤੇ ਤੁਸੀਂ ਵੀ ਉਹਨਾਂ ਦੇ ਰੱਸੇ ਲਾਏ ਆ, ਅਵਾਰਾ ਕੀਤੀਆਂ ਵਾ ਵੀ ਮੂੰਹ ਚੁੱਕਿਆ ਜਿੱਧਰ ਨੂੰ ਮਰਜ਼ੀ ਜਾਣ। ਦਬਕਾ ਮਾਰ ਕੇ ਰੱਖਿਆ ਕਰੋ। ਹਾਂ
ਆ ਬਥੇਰੇ ਦਬਕੇ ਮਾਰਨੀ ਉਹਨਾਂ ਨੂੰ, ਕਿਹੜੀ ਪਰਵਾਹ ਵਾ ਦਬਕਿਆਂ ਦੀ, ਹੈ ਨਹੀਂ ਜਾਣਦੀਆਂ ਦਬਕੇ, ਜਾਣ ਹੀ ਦੇ ਤੂੰ।
ਨਹੀਂ ਦਬਕਾ ਜਾਂਦੀਆਂ ਤੇ ਇਹਨਾਂ ਦੇ ਖਸਮਾਂ ਨੂੰ ਦੱਸੋ।
ਦੱਸਣਾ ਹੀ ਪੈਣਾ ਵਾ, ਉਹ ਤਾਂ ਕੰਮ ਕਰਨਾ ਹੀ ਪੈਣਾ ਹੁਣ ਮੈਨੂੰ। ਮੈਂ ਕਿੰਨਾ ਕੁ ਚਿਰ ਵੇਖਣਾ ਇਹਨਾਂ ਦੇ ਮੂੰਹ ਵੱਲ।
ਆਹ ਤੇ ਗੱਲ ਗਲਤ ਵਾ ਵੀ ਸਿਆਣਾ ਬਿਆਣਾ ਬੰਦਾ ਘਰ ਬੈਠਾ ਹੋਵੇ ਤੇ ਨਾ ਦੱਸਣਾ ਤੇ ਨਾ ਪੁੱਛਣਾ, ਮੂੰਹ ਚੁੱਕਿਆ ਤੇ ਜਿੱਧਰ ਨੂੰ ਮਰਜ਼ੀ ਗਈਆਂ।
ਹਾਂ ਆਹ ਚੁੱਪ ਕਰਕੇ ਤੁਰ ਪੈਣਾ। ਮਾੜਾ ਜਿਹਾ ਦੱਸ ਜਾਂਦੀਆਂ ਸੀ, ਮੰਮੀ ਜੀ ਦਵਾਈ ਲੈਣ ਚੱਲੇ ਆ, ਤੇ ਮੰਮੀ ਨੇ ਕੀ ਆਖਣਾ, ਦਵਾਈ ਨਾ ਲਿਆਓ ਫਿਰ।
ਤੇ ਆਂਢ ਗੁਆਂਢ ਕੀ ਕਹੂਗਾ, ਫਲਾਣੇ ਦੀਆਂ ਨਹੁੰਆਂ ਤੁਰੀਆਂ ਫਿਰਨ ਡਈਆਂ ਵਾ। ਇਹਦੇ ਵਿੱਚ ਤੁਹਾਡੀ ਬੇਇੱਜ਼ਤੀ ਹੋਣੀ ਆ, ਉਹਨਾਂ ਦਾ ਕੀ ਜਾਣਾ ਵਾ।
ਨਹੀਂ, ਮੁੰਡਿਆਂ ਨਾਲ ਕਰਨੀ ਆ ਗੱਲ ਵੀ ਇਹ ਮੇਰੇ ਨੀ ਵਾਕਾਂ 'ਚ ਹੈਗੀਆਂ, ਤੇ ਇਹਨਾਂ ਨੂੰ ਆਪੋ ਆਪਣੀਆਂ ਨੂੰ ਸਮਝਾ ਲਓ ਆਪੇ ਹੀ, ਇਹ ਫਿਰਦੀਆਂ ਬੜਾ ਹੀ।
ਤੇ ਦੂਜੀ ਵੱਡੀ ਕਿੱਥੇ ਗਈ ਆ? ਉਹ ਤੇ ਇੱਥੇ ਹੀ ਹੋਣੀ ਆ।
ਵੱਡੀ ਤੇ ਅੱਗੇ ਇੱਥੇ ਹੀ ਤੁਰੀ ਫਿਰਦੀ ਸੀ, ਪਤਾ ਨੀ ਕਿੱਥੇ ਜਾ ਵੜੀ ਉਹ ਵੀ ਹੁਣ।
ਲੈ ਦੱਸ ਹਾਂ, ਮੈਂ ਨੀ ਇਹਨਾਂ ਵਾਲੀ ਤਾਂ ਹੱਦ ਹੀ ਹੋਈ ਆ।
ਆਹੋ, ਅੱਗੇ ਤਾਂ ਇੱਥੇ ਹੀ।
ਲੈ ਭੈਣ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਬੀ।
ਭੈਣ ਤੇ ਆਉਂਦੀ ਗਰਮ ਹੋ ਗਈ, ਕੀ ਗੱਲ ਹੋ ਗਈ ਆ?
ਹਾਏ ਗਰਮ ਕੀ ਹੋਣਾ ਵਾ, ਗੇਟ ਤੁਹਾਡਾ ਖੁੱਲਾ ਸੀ, ਕੋਈ ਜੀ ਨਹੀਂ ਵਿਹੜੇ ਦੇ ਵਿੱਚ ਹੈਗਾ, ਮੈਂ ਆਵਾਜ਼ਾਂ ਮਾਰਦੀ ਆਈ ਆ।
ਉਸ ਦੇਣਾ ਗੇਟ ਖੁੱਲਾ ਹੀ ਛੱਡ ਗਈਆਂ ਵਾ, ਆਂਦੀਆਂ ਸੀ ਅੱਡੇ ਤੱਕ ਚੱਲੀਆਂ ਵਾ, ਪਤਾ ਨਹੀਂ ਉਹ ਬੀਪੀ ਘਟਿਆ ਈ ਉਹ ਵਧਿਆ ਵਾ, ਤੇ ਉਹ ਕਹਿੰਦੀਆਂ ਚੈੱਕ ਕਰਾਈਏ। ਤੇ ਮੈਂ ਬਸ ਆ ਚਲ ਗਈ ਸੀਗੀ ਰਸੋਈ ਵਿੱਚ, ਡਈ ਸਬਜ਼ੀ ਸੁਬਜ਼ੀ ਕੱਟਣ। ਮੈਨੂੰ ਪਤਾ ਸੀ ਤੁਸੀਂ ਆਉਣਾ ਤੇ ਮੈਂ ਕਿਹਾ ਰੋਟੀ ਪਾਣੀ ਬਣਾ ਲੈਣੀ ਟਾਈਮ ਦੇ ਨਾਲ ਹੀ ਮੈਂ।
ਤੇ ਕਿਹੜੀ ਦਾ ਬੀਪੀ ਘਟਿਆ ਵਧਿਆ ਸੀਗਾ?
ਪਤਾ ਨਹੀਂ ਨਿੱਕੀ ਦਾ ਵਧਿਆ ਈ ਉਹ ਵੱਡੀ ਦਾ ਵਧਿਆ ਵਾ। ਹੁਣ ਮੈਂ ਤਾਂ ਚੱਜ ਨਾਲ ਪੁੱਛਿਆ ਨਹੀਂ, ਆਂਦੀਆਂ ਹੀ ਆ ਗਈਆਂ ਆ ਗਈਆਂ, ਜਾਂਦੀਆਂ ਜਾਂਦੀਆਂ ਕਹਿ ਗਈਆਂ। ਤੇ ਮੈਂ ਕਿਹਾ ਚੱਲ ਆ ਜਾਂਦੀਆਂ ਵਾ।
ਲੈ ਭਾਬੀ ਆਹ ਕਿੱਦਾਂ ਦੀ ਗੱਲ ਹੋਈ, ਜੇ ਠੀਕ ਨਹੀਂ ਸੀ ਤਾਂ ਘਰ ਤੇ ਦੱਸਣ, ਆਪੇ ਵੀਰ ਨਾਲ ਜਾਂਦੀਆਂ ਤੇ ਦਵਾਈ ਲੈ ਆਉਂਦੀਆਂ। ਏਦਾਂ ਹੀ ਤੁਰੀਆਂ ਫਿਰਨ ਡਈਆਂ ਅੱਡੇ ਤੇ, ਚੰਗੀਆਂ ਲੱਗਦੀਆਂ ਵਾ ਇਹ?
ਅੱਜ ਜਦੋਂ ਦੀ ਸਕੂਟਰੀ ਲੈਤੀ ਆ ਨਾ, ਸਾਰਾ ਬੇੜਾ ਗਰਕਿਆ ਤੁਹਾਡੀ ਮਾਂ ਦਾ। ਹੈ ਕਾਹਦੇ ਵਾਸਤੇ ਲੈ ਕੇ ਦੇਣੀ ਭਲਾ ਸਕੂਟਰੀ? ਮੈਨੂੰ ਤੇ ਜਾਚ ਨੀ ਗੀ, ਇਹ ਦੋਵੇਂ ਜਣੀਆਂ ਚਲਾ ਲੈਂਦੀਆਂ ਵਾ।
ਮੰਮੀ ਜਿੱਦਾਂ ਲਈ ਆ ਨਾ ਏਦਾਂ ਹੀ ਵੇਚ ਦੇ, ਚੰਗੀ ਰਹਿ ਜਾਏਗੀ। ਨਹੀਂ ਤੇ ਨਾ ਤੈਨੂੰ ਇਹਨਾਂ ਘਰੋਂ ਬਾਹਰ ਕੱਢ ਦੇਣਾ ਈ ਜਿੱਦੀਆਂ ਇਹ ਤੇਜ਼ ਵਾ।
ਇਹਨਾਂ ਨੇ ਇਹੋ ਹੀ ਕੰਮ ਕਰਾਉਣਾ। ਲਈ ਤੇ ਮੈਂ ਆਪਣੇ ਸੁੱਖ ਵਾਸਤੇ ਲਈ ਤੇ ਮੈਂ ਆਪਣੇ ਸੁੱਖ ਨੂੰ ਵੀ ਚਲੋ ਕਿਤੇ ਦਵਾਈ ਦਾਰੂ ਲੈਣ ਜਾਣਾ ਤੇ ਮੈਨੂੰ ਲੈ ਜਾਣਗੇ ਚੜਾ ਕੇ।
ਠੀਕ ਆ ਭਾਬੀ।
ਮੈਨੂੰ ਤਾਂ ਪੁੱਛਦੀਆਂ ਹੀ ਨਹੀਂ, ਉਹ ਆਪੇ ਵਾਰਾਂ ਹੋਈਆਂ ਨੇ ਤੇ ਵੇਚ ਹੀ ਦੇਣੀ ਆ ਮੈਂ।
ਵੇਚ ਦੋ।
ਹਾਂ, ਏਦਾਂ ਹੀ ਕਰਨੀ ਆ।
ਇਹਨਾਂ ਦਾ ਬੀਪੀ ਜ਼ਿਆਦਾ ਵਾਧਾ ਘਟਦਾ ਵਾ।
ਜਦੋਂ ਜਾਣਾ ਪਊ ਨਾ ਤੁਰ ਕੇ ਤੇ ਲੱਗੂ ਪਤਾ ਇਹਨਾਂ ਨੂੰ ਸਾਰਾ ਹੀ।
ਹੱਦ ਹੀ ਹੋ ਗਈ ਆ। ਆਹ ਗੱਲ ਸੁਣ ਕੇ ਤੇ ਮੈਨੂੰ ਤਾਂ ਧਾਪ ਹੀ ਚੜ ਗਿਆ ਵਾ।
ਹਾਂ, ਕੀ ਕਰਨਾ ਫਿਰ ਹੁਣ, ਧੱਪ ਤੇ ਚੜਦਾ ਵਾ।
ਆ ਲਓ।
ਕੰਮ ਹੀ ਇਹੋ ਜਿਹੇ ਕਰਦੀਆਂ ਨੇ।
ਚੱਲ ਕੋਈ ਨਹੀਂ, ਤੱਤੇ ਨਾ ਹੋਵੋ, ਮੈਂ ਚਾਹ ਚੂ ਬਣਾਉਣੀ ਆ। ਹੈ ਕੋਈ ਗੱਲ ਨਹੀਂ, ਆ ਜਾਂਦੀਆਂ ਵਾਂ।
ਵੀਰ ਕਿੱਥੇ ਗਿਆ ਵਾ ਭਾਬੀ?
ਉਹ ਵੀ ਆ ਮੰਮੀ ਨੇ ਘੱਲੇ ਆ, ਪਤਾ ਨਹੀਂ ਕਿੱਧਰ ਨੂੰ ਘੱਲੇ ਆ, ਇਹਨਾਂ ਨੂੰ ਪਤਾ ਹੋਣਾ ਵਾ।
ਅੱਛਾ ਅੱਛਾ।
ਆ ਮੈਂ ਬਣਾਉਣੀ ਆ ਚਾਹ।
ਠੀਕ ਭਾਬੀ।
ਮਾਰੋ ਤੁਸੀਂ ਗੱਲਾਂ ਬਾਤਾਂ।
ਕੰਮ ਹੀ ਕਰ ਲਿਆ। ਮੈਂ ਉਹਨੂੰ ਆਖਿਆ, ਮੈਂ ਕਿਹਾ ਪੈਸੇ ਕਢਾ ਲਿਆ।
ਅੱਛਾ।
ਵੀ ਕੁੜੀ ਆਉਣ ਲੱਗੀ ਆ ਤੇ ਲੀੜਾ ਕੱਪੜਾ ਲਿਆ ਦੂੰਗੀ।
ਚੱਲ ਹਾਂ, ਤੁਸੀਂ ਚੰਗਾ ਕੀਤਾ।
ਮੈਂ ਕਿਹਾ ਫਿਰ ਉਹ ਆਏਗੀ ਤੇ ਫੇਰ ਜਾਊਗਾ, ਤੇ ਉਹਨਾਂ ਉਹਦੇ ਆਉਣ ਤੋਂ ਪਹਿਲਾਂ ਸਗੋਂ ਚੱਲ ਜਾਏਗਾ ਤੇ ਟਾਈਮ ਨਾਲ ਲੈ ਕੇ ਆ।
ਕੋਈ ਗੱਲ ਨਹੀਂ, ਮੈਂ ਵੀ ਘਰੋਂ ਟਾਈਮ ਨਾਲ ਹੀ ਆ ਗਈ ਹਾਂ।
ਹਾਂ।
ਮੈਂ ਕਿਹਾ ਜੇ ਰੁਕ ਬੱਝਾ ਨਾ, ਮੈਂ ਅੱਜ ਹੀ ਸ਼ਹਿਰੋਂ ਹੋ ਆਉਂਗੀ, ਤੇ ਜੇ ਨਾ ਮੈਂ ਟਾਈਮ ਨਾਲ ਗਈ ਤੇ ਫਿਰ ਮੈਂ ਸਵੇਰੇ ਚਲ ਜੂੰਗੀ।
ਉਹ ਸਗੋਂ ਮੈਨੂੰ ਪੁੱਛਣ ਡਿਆ ਵੀ ਕਿੰਨੇ ਪੈਸੇ ਲਿਆਵਾਂ।
ਅੱਛਾ।
ਇਹ ਕਿਤੇ ਸੁਣਦੀ ਨਾ ਹੋਵੇ, ਪਤਾ ਨਹੀਂ ਮੈਨੂੰ ਕਿਤੇ ਕੰਧੀ ਬਰੂਹੀ ਲੱਗ ਕੇ। ਤੇ ਮੈਂ ਇੱਥੇ ਬੈਠਾ ਸੀ ਮੇਰੇ ਲਾਗੇ ਤੇ ਮੈਂ ਕਿਹਾ ਵੀ 20,000 ਲਿਆ ਦੇ ਕਢਾ ਕੇ।
ਹੁਣ ਮੰਮੀ ਤੁਸੀਂ ਆਪ ਸਿਆਣੇ ਜੀ, ਕੱਪੜੇ ਜਿਹੜੇ ਸੋਨੇ ਦੇ ਭਾਅ ਵਾ, ਉੱਥੇ ਤਾਂ ਹੱਥ ਨਹੀਂ ਲੱਗਦਾ।
ਹਾਂ। ਆਉਂਦਾ ਕੀ ਆਹ।
ਹੁਣ ਘਰ ਪਾਉਣ ਵਾਲਾ ਜਿਹੜਾ ਸੂਟ ਵਾ ਨਾ, 1500 ਤੋਂ ਘੱਟ ਤੇ ਉਹ ਨਹੀਂ ਆਉਂਦਾ।
ਨਹੀਂ ਆਉਂਦਾ, ਮਹਿੰਗਾਈ ਬੜੀ ਹੋ ਗਈ ਆ।
ਤੇ ਬਾਕੀ ਇਹਨਾਂ ਦਾ ਤਾਂ ਤੁਹਾਨੂੰ ਪਤਾ ਹੀ ਆ, ਮੂੰਹ ਮਰੋੜ ਮਰੋੜ ਕੇ ਗੱਲਾਂ ਕਰਦੀਆਂ ਹੁੰਦੀਆਂ ਵਾ, ਜ਼ਬਾਨਾਂ ਤਾਂ ਏਡੀਆਂ ਏਡੀਆਂ ਲੰਮੀਆਂ ਇਹਨਾਂ ਦੀਆਂ।
ਅਜੇ ਹੁਣ ਪਤਾ ਨਹੀਂ ਇਹਨਾਂ ਨੇ ਕੀ ਬਿੱਲੀ ਬਾਗਣੀ ਆ, ਕੀ ਕਹਿਣਾ ਤੇ ਕੀ ਨਹੀਂ ਕਹਿਣਾ, ਵੀ ਸਾਨੂੰ ਪੈਸੇ ਦੇ ਦਿਓ ਕਿ ਸਾਨੂੰ ਕੱਪੜੇ ਲਿਆ ਦਿਓ ਕਿ ਕੀ ਕਰ ਦਿਓ।
ਮਾਤਾ ਮੇਰੀ ਸੁਣ ਲੈ ਗੱਲ, ਹਾਂ ਪੁੱਠੀਆਂ ਗੇਜਾਂ ਨਾ ਪਾ, ਜੇ ਤੂੰ ਪੈਸੇ ਦੇਤੇ ਨਾ ਤਾਂ ਉਹਨਾਂ ਕਹਿਣਾ ਪੈਸੇ ਘੱਟ ਵਾ, ਸਾਡੇ ਨਿਆਣਿਆਂ ਨੂੰ ਵੀ ਚਾਹੀਦੇ ਆ।
ਹਾਂ। ਇਹ ਗੱਲ ਤੇ ਮੁੰਡਾ ਕਹਿਣ ਡਿਆ ਸੀ ਨਾ ਵੀ ਪੈਸੇ ਵੰਡ ਕੇ ਦੇ ਦੀ, ਤੇ ਮੈਂ ਤੇ ਉਹਨੂੰ ਇਹੋ ਗੱਲ ਕਹੀ ਧੀਏ, ਮੈਂ ਕਿਹਾ ਪੁੱਤ ਜੇ ਪੈਸੇ ਦੇ ਤੇ ਉਹਨਾਂ ਆਖਣਾ ਇੰਨਿਆਂ ਦੇ ਨੀ ਸਾਡੇ ਆਉਣੇ, ਫਿਰ ਕਿੰਨੇ ਕੁ ਦੇਏਗਾ ਉਹਨਾਂ ਨੂੰ?
ਬਸ ਬਸ, ਪਤਾ ਕੀ ਗੱਲ ਆ, ਜਿਹਨੂੰ ਜ਼ਿਆਦਾ ਚਾਹੀਦੇ ਨਾ ਜਾ ਕੇ ਤੇ ਪੇਕਿਆਂ ਤੋਂ ਲੈ ਆਉਣ, ਇੱਥੇ ਤੇ ਇੱਕ ਇੱਕ ਸੂਟ ਹੀ ਮਿਲਣਾ ਵਾ।
ਹਾਂ, ਮੈਂ ਕਿਹਾ ਚਲੋ ਚੰਗਾ ਬਣਾ ਦਾਂਗੇ, ਮਾੜੇ ਨਹੀਂ ਬਣਾ ਕੇ ਦਿੰਦੇ, ਚੰਗਾ ਹੀ ਦੇ ਦਾਂਗੇ, ਪਰ ਇਹ ਥੋੜੀ ਹੁਣ ਪੈਸੇ ਇਹਨਾਂ ਨੂੰ ਵੰਡਣ ਡਿਆ ਪਏ ਤੇ ਫਿਰ ਤੇਰਾ ਭੂਏ ਚੜ ਜਾਣਾ।
ਤੇ ਕਰਤੂਤ ਕਿੰਨੀ ਕਾ ਸੂਟ ਪਾਉਣ ਦੀ, ਕੰਮ ਕਰਨ ਨੂੰ ਜੀ ਨਹੀਂ ਕਰਦਾ, ਕੰਧੀ ਬਰੂਹੀ ਲੱਗੇ ਫਿਰਨਾ ਵੀ ਜਾ ਰੱਬਾ ਝੂਠ ਹੀ ਹੋ ਜੇ।
ਆਹ। ਨਾ।
ਆ ਵਿਹੜੇ ਦੇ ਵਿੱਚ ਗੋਡੇ ਗੋਡੇ ਖਲਾਰਾ ਪਿਆ ਵਾ, ਤਿੰਨ ਜਾਣੀਆਂ ਇੱਕੋ ਜਿਹੀਆਂ ਲੱਤ ਦਿੱਤਿਆਂ ਪਾਣੀ ਆਉਂਦਾ, ਕੀ ਗੱਲ ਝਾੜੂ ਨੀ ਲੱਗਦਾ ਇਹਨਾਂ ਕੋ?
ਖਾ ਮੈਂ ਕਿਹਾ ਜਾਣ ਹੀ ਦੇ ਗੱਲਾਂ, ਖਾ ਪੀ ਕੇ ਮੰਜਿਆਂ ਦੇ ਉੱਤੇ ਐ ਪੈ ਜਾਣਾ, ਇਹਨਾਂ ਨੇ ਵੇਖਣਾ ਨਹੀਂ ਵੀ ਸਾਡੇ ਘਰ ਕੋਈ ਆਏਗਾ ਤੇ ਸਾਨੂੰ ਕੀ ਕਹੇਗਾ।
ਨਹੀਂ ਇਹ ਤਾਂ ਗੱਲ ਗਲਤ ਵਾ। ਆਉਂਦੇ ਨਾ ਇਹਨਾਂ ਦੇ ਪੇਕਿਆਂ ਤੋਂ, ਉਹਨੂੰ ਦੱਸਿਓ ਵੀ ਆਹ ਕਰਤੂਤਾਂ ਕਰਦੀਆਂ ਫਿਰਦੀਆਂ ਵਾ, ਲਾਇਓ ਉਹਨਾਂ ਦੇ ਗਾੜੀ ਗਾੜੀ, ਇੱਥੇ ਚਾਰ ਪਾਉਣਾ ਇਹਨਾਂ ਦਾ, ਜੇ ਕੰਮ ਨਹੀਂ ਕਰਨਾ ਇਹਨਾਂ ਨੇ ਤੇ।
ਜ਼ਿਆਦਾ ਭੂਏ ਚੜ ਗਈਆਂ ਨੇ।
ਚੱਲ ਕੋਈ ਨਹੀਂ, ਜ਼ਿਆਦਾ ਚੜ ਗਈਆਂ ਨਾ, ਹੁਣ ਮੈਂ ਰਹਿਣਾ ਵਾ, ਵੇਖੀ ਸਹੀ ਹਾਂ ਇਹਨਾਂ ਨੂੰ ਭੂਏ ਲਾਉਂਦੀ ਕਿੱਦਾਂ ਮੈਂ।
ਇਹਨਾਂ ਨੂੰ ਪਤਾ ਫੇਰ ਹੀ ਲੱਗਣਾ ਇਹਨਾਂ ਨੂੰ, ਤੇ ਉਹ ਗੱਲ ਆਂਦੇ ਚੱਲ ਮੰਮੀ ਕਹਿ ਕੂ ਕੇ ਚੁੱਪ ਕਰ ਜਾਂਦੀ ਆ, ਸਾਨੂੰ ਮੰਮੀ ਨੇ ਕਿਹੜੀ ਡਾਂਗ ਮਾਰ ਲੈਣੀ।
ਇਹੋ ਗੱਲ ਹੀ ਆ ਕਿ ਤਾਂ ਹੀ ਸਿਰ ਤੇ ਚੜੀਆਂ ਵਾ।
ਆਹੋ।
ਲੈ।
ਮੈਂ ਨਾ ਚੱਲੀ ਹੁਣ ਘੁੱਟ ਘੁੱਟ ਚਾਹ ਪੀਏ।
ਲੈ ਹੋਰ ਘੜੀ ਬਹਿ ਲੈਣਾ ਸੀ ਉੱਥੇ।
ਲੈ ਹਾਏ ਹਾਏ ਦੀਦੀ, ਕੀ ਹੋ ਗਿਆ?
ਕੀ ਹੋ ਗਿਆ? ਤੁਸੀਂ ਤੇ ਡਰਾ ਹੀ ਦਿੱਤਾ।
ਡਰਾ ਹੀ ਦਿੱਤਾ।
ਡਰਨ ਵਾਲੀ ਗੱਲ ਵਾ, ਜਿਹਦਾ ਡਰ ਸੀ ਨਾ ਉਹ ਬਲਾ ਆ ਗਈ ਜੰਦਰ।
ਕਿਉਂ, ਕੀ ਹੋ ਗਿਆ? ਹੈਂ?
ਕੌਣ?
ਨਨਾਣ ਤੁਹਾਡੀ।
ਹਾਏ,
ਹਾਏ ਹਾਏ, ਆਪਾਂ ਸੋਚਿਆ ਜਾ ਕੇ ਘੜੀ ਆਰਾਮ ਕਰਦੇ ਆ, ਇਹਨੇ ਕਿੱਥੇ ਆਰਾਮ ਕਰਨ ਦੇਣਾ, ਕਦੋਂ ਦੀ ਆਈ ਆ।
ਆਹੋ ਹਾਂ ਕਰ ਲੋ ਆਰਾਮ। ਅਗਲੀ ਨਾ 20-20 ਗੱਲਾਂ ਕਰਨ ਡਈ ਆ, ਜੇ ਪਾਣੀ ਪੀਤਾ ਵਾ ਤੇ ਕਹਿਣ ਤੁਹਾਨੂੰ ਕਰਨ ਡਈ ਆ, ਆਂਦੀ ਕਿੱਥੇ ਗਈਆਂ ਸਕੂਟਰੀ ਤੇ ਮਾਤਾ ਨੂੰ ਕਹਿੰਦੀ ਸਕੂਟਰੀ ਵੇਚ ਦੇ।
ਕਿਉਂ ਗੱਲਾਂ ਕਾਲੀ ਕਰਨ ਦੀ? ਕਿਉਂ
ਹਾਂ ਦੱਸ,
ਆਹੋ ਆਂਦੀ ਵੀ ਇਹਨਾਂ ਨੇ ਪਖੰਡ ਫੜਿਆ ਵਾ, ਆਂਦੀ ਇੱਕ ਜਾਂਦੀ ਦੂਜੀ ਆ ਜਾਂਦੀ, ਦੂਜੀ ਜਾਂਦੀ ਤੀਜੀ ਆ ਜਾਂਦੀ।
ਸਕੂਟਰੀ ਕਾਲੀ ਵੇਚਦੇ?
ਮੈਂ ਕਿਹਾ ਮੈਨੂੰ ਤਾਂ ਚਲਾਉਣੀ ਨਹੀਂ ਆਉਂਦੀ।
ਚੱਲ ਚੁੱਪ ਕਰੋ, ਸਾਰੀਆਂ ਗੱਲਾਂ ਨਾ ਇੱਥੇ ਕਰੋ ਅੰਦਰ, ਪਹਿਲੇ ਮੇਲੀ ਹੋਰ ਇੱਥੇ ਸੁਣਦੀ ਨਾ ਹੋਵੇ।
ਹੈਂ ਇੱਕ ਹੋਰ ਸੁਣ ਲਓ, ਇੱਕ ਹੋਰ ਸੁਣ ਲਓ,
ਕੀ
ਕੀ ਹੋ ਗਿਆ?
ਉਹਨੇ ਨਾ ਮਨਜਿੰਦਰ ਨੂੰ 20,000 ਰੁਪਈਆ ਲੈਣ ਘੱਲਿਆ ਜੇ।
ਬਸ ਆਂਦੇ ਹੀ ਸ਼ੁਰੂ ਹੋ ਗਈ
ਭਾਜੀ ਗਏ?
ਆਹੋ
ਕਿੰਨੇ?
ਆ।
ਮੰਮੀ ਨੇ ਕਿ
ਮਾਤਾ ਨੇ।
ਇਹ ਸਾਡੀ ਮਾਤਾ ਨਾ ਕਿਸੇ ਘੜੇ ਦਾ ਢੱਕਣ ਨਹੀਂ ਹੈਗਾ।
ਆਹੋ
ਹਜੇ ਉਹਨੂੰ ਆਉਣ ਦੇ, ਚਾਹ ਪਾਣੀ ਪੀਣ ਦੇ, ਫੇਰ ਤੂੰ ਕੋਈ ਗੱਲ ਕਰ।
ਨਾ ਨਾ ਉਹਨੂੰ ਪਹਿਲਾਂ ਹੀ ਤੋਰਤਾ ਵਾ ਵੀ ਜਾ ਤੂੰ 20,000 ਬਸ।
ਇਹ ਕੁੜੀ ਦੀ ਆ, ਜਿੰਨਾ ਮਰਜ਼ੀ ਕਰ ਲਓ, ਇਹ ਕੁੜੀ ਦੀ ਆ।
ਤੇ ਪਰ ਅੱਜ ਡੱਕਾ ਪਾ ਦਿਓ, ਫਿਰ ਕਹਿ ਦਿਓ ਵੀ ਅਸੀਂ ਆਪਣੀ ਪਸੰਦ ਦੇ ਲੈਣੇ ਆ।
ਚੱਲ ਆਹੋ ਆ ਜਾਓ,
ਲੈਣੇ ਅੱਜ ਵਰਦੀਆਂ ਥੋੜੀ
ਆ ਜਾਓ।
ਮਿਲ ਤੇ ਲਈਏ, ਬਾਅਦ ਚ ਤਾਂ ਸੋਹਣੀ ਨਾ।
ਲੈਣੀਆਂ।
ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ ਤੇ ਹੈਗੀ ਆ। ਕੁੜੇ ਕਿੱਥੋਂ ਉੱਡੀਆਂ ਸੀ ਤੁਸੀਂ?
ਦੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉਹ ਮਾੜਾ ਜਿਹਾ ਦੀਦੀ ਗਏ ਸੀ, ਥੋੜੀ ਸਿਹਤ ਨਹੀਂ ਠੀਕ।
ਕੀ ਹੋ ਗਿਆ ਸੀਗਾ?
ਕੁਛ ਨੀ ਦੀਦੀ, ਬੀਪੀ ਘਟਿਆ ਸੀ ਤੇ ਜ਼ਿਆਦਾ ਤੇ ਉਹ ਵਿਖਾਉਣ ਗਏ ਸੀ, ਚੈੱਕ ਕਰਾਉਣ।
ਆਏ ਹਾਏ, ਆ ਮੂੰਹ ਤਾਂ ਲੱਗਦਾ ਵਾ ਇਹਦਾ ਬੀਪੀ ਘਟਿਆ, ਮੂੰਹ ਸਿਰ ਤੇ ਐ ਰੰਗਿਆ ਵਾ ਕਿਤੇ। ਜਿਹਦਾ ਬੀਪੀ ਘਟਿਆ ਹੁੰਦਾ ਉਹ ਕਦੇ ਉੱਠਿਆ ਨਹੀਂ ਜਾਂਦਾ ਮੰਜੇ ਤੋਂ।
ਨਹੀਂ ਘੱਟ ਹੀ ਚੈੱਕ ਕਰਵਾਇਆ, ਦਵਾਈ ਲੈ ਕੇ ਆਈ ਆ, ਅੱਡੇ ਤੋਂ ਲਿਆਂਤੀ।
ਨੀ ਲੁਤਰੋ ਤੂੰ ਵੀ ਜਾਣਦੇ, ਤੇਰਾ ਘਰ ਵਾਲਾ ਬਾਹਰ ਵਾ, ਤੈਨੂੰ ਕਿਸੇ ਦਾ ਉਹੀ ਡਰ ਹੈ ਨਹੀਂ ਆ।
ਇਹ ਚ ਦੀਦੀ ਲੁਤਰੋਂ ਵਾਲੀ ਕੀ ਗੱਲ, ਹੁਣ ਘਰ ਆ, ਹੁਣ ਹੈ ਨਹੀਂ ਭਾਜੀ ਹੁਣੀ ਘਰ, ਕਹਿੰਦੀ ਘਟਿਆ, ਮੈਂ ਕਿਹਾ ਚੱਲ ਚੈੱਕ ਕਰਵਾ ਆਉਂਦੇ।
ਆ ਜਿਹੜੀ ਬੈਠੀ ਸਿਆਣੀ ਬਿਆਣੀ, ਇਹਨੂੰ ਦੱਸਣ ਦਾ ਤੁਹਾਡਾ ਕੋਈ ਫਰਜ਼ ਨਹੀਂ ਬਣਦਾ ਵੀ ਦੱਸ ਕੇ ਜਾਈਏ।
ਉਹ ਮੰਮੀ ਹੈ ਨਹੀਂ ਸੀ ਦੀਦੀ ਘਰ, ਮੈਂ ਵੱਡੀ ਦੀਦੀ ਨੂੰ ਦੱਸ ਕੇ ਗਈ ਸੀ, ਜੀਵਨ ਦੀਦੀ ਨੂੰ।
ਨੀ ਤੂੰ ਤਾਂ ਚੁੱਪ ਹੀ ਕੀਤੀ ਰਹਿ, ਤੈਨੂੰ ਮੈਂ ਜਾਣਦੀ ਆ ਸਾਰਾ। ਬੀਪੀ ਮੇਰਾ ਘਟਿਆ ਵਾ, ਪਖੰਡ ਕਿੱਡੇ ਕਰਦੀ ਆ, ਤੇਰੇ ਮੂੰਹ ਤੇ ਬਥੇਰੇ ਚਸਕੇ ਆ, ਕੁਝ ਖਾਣ ਟੱਪਣ ਗਈ ਹੋਣੀ ਉੱਥੇ।
ਕੁਛ ਨਹੀਂ ਖਾਦਾ ਦੀਦੀ, ਬੀਪੀ ਚੈੱਕ ਕਰਾ ਕੇ ਨਾਲ ਤੁਸੀਂ ਕੱਲ ਹੀ ਆਪਣਾ ਬੀਪੀ ਵਧਾਈ ਜਾਂਦੇ ਆ। ਬਹਿ ਜਾਓ, ਕੋਈ ਨਹੀਂ,
ਚੱਲ ਚੱਲ ਇਹਨੂੰ ਦੇ ਦਵਾਈ, ਕਿਤੇ ਇਹ ਨਾ ਹੋਵੇ ਚੱਕਰ ਖਾ ਕੇ ਡਿੱਗ ਪਈ ਇੱਥੇ।
ਕੋਈ ਨੀ ਦੀਦੀ, ਤੁਸੀਂ ਬੈਠੋ, ਚਾਹ ਬਣਾ ਕੇ ਲਿਆਉਂਦੀ।
ਕੋਈ ਨਹੀਂ, ਬਹੁਤ ਬਹੁਤ ਕੋਈ ਨਹੀਂ।
ਚਾਹ ਤੇ ਤੂੰ ਬੜੀ ਬਣਾਉਣੀ ਆ। ਮੰਮੀ ਕਹਿਣ ਡਈ ਆ ਬੀਪੀ ਘਟਿਆ ਵਾ, ਮੂੰਹ ਸਿਰ ਤੇ ਟਾਈਮ ਨਾਲ ਰੰਗ ਕੇ ਬਹਿ ਗਈ ਆ।
ਆਹ
ਥੋੜਾ ਜਿਹਾ ਦਬਕਾ ਰੱਖੋ ਇਹਨਾਂ ਦੇ, ਨਹੀਂ ਤੇ ਹੱਥੋਂ ਨਿਕਲ ਆਈਆਂ ਤੁਹਾਡੇ।
ਰੱਖਣਾ ਹੀ ਪੈਣਾ ਵਾ, ਏਦਾਂ ਤੇ ਕੰਮ ਰੁੱਖ ਨਹੀਂ ਆਉਣਾ। ਜਿੱਦਾਂ ਇਹਨਾਂ ਨੇ ਆਪਣੀ ਮਰਜ਼ੀ ਫੜ ਲਈ ਆ ਨਾ ਵੀ ਮੈਂ ਉੱਧਰ ਨੂੰ ਗਈਆਂ ਤਾਂ ਮਰਜ਼ੀ ਨਾਲ ਤੁਰ ਪਈਆਂ ਦੋਵੇਂ ਜਣੀਆਂ, ਉੱਧਰ ਗਈਆਂ ਤਾਂ ਮਰਜ਼ੀ ਨਾਲ ਤੁਰ ਪਈਆਂ। ਕਿ ਇਹਨੂੰ ਪੁੱਛਣ ਦਾ ਤੇ ਸਮਝਦੀਆਂ ਨੀ ਵੀ ਲੋੜ ਵਾ ਸਾਨੂੰ ਕਿਹਨੂੰ ਪੁੱਛਣ ਦੀ।
ਆ ਇੱਕ ਦਾ ਤਾਂ ਖਸਮ ਬਾਹਰ ਵਾ ਤੇ ਦੂਜੀ ਦਾ ਤੇ ਇੱਥੇ ਹੀ ਆ ਨਾ, ਉਹਨਾਂ ਦਾ ਵੀ ਡਰ ਹੈ ਨਹੀਂ ਇਹਨਾਂ ਨੂੰ।
ਆਹੋ ਆਹੋ, ਉਹਦਾ ਤੇ ਬਾਹਰ ਆ ਤੇ ਜਿਹਦਾ ਘਰ ਵਾ ਇਹਨੂੰ ਕਿਹੜਾ ਡਰ ਆ।
ਕੋਈ ਗੱਲ ਨਹੀਂ, ਇਹਨਾਂ ਦੋਵਾਂ ਜਾਣਿਆਂ ਨੂੰ ਨਾ ਆ ਲੈਣ ਦੇ, ਇਹਨਾਂ ਦੋਵਾਂ ਜਾਣਿਆਂ ਦੇ ਨਾ ਕੰਨ ਮੈਂ ਕੱਸਦੀ ਆ ਵੀ ਇਹਨਾਂ ਨੂੰ ਨੱਥ ਪਾਓ। ਤੋਰੀਆਂ ਵਾਰਾ ਕਰਕੇ ਕਦੀ ਅੱਡੇ ਤੇ ਚਲ ਗਈਆਂ ਤੇ ਕਦੀ ਸ਼ਹਿਰ ਚਲ ਗਈਆਂ ਤੇ ਕਦੀ ਕਿਤੇ ਚਲ ਗਈਆਂ, ਹੱਦ ਹੋ ਗਈ ਆ।
ਤੇ ਤੂੰ ਹੀ ਕਵੀਂ, ਤੇਰਾ ਕਿਆ ਹੀ ਮੰਨਣਾ ਉਹਨਾਂ ਨੇ। ਮੇਰੇ ਵੱਲੋਂ ਤੇ ਕਹਿ ਛੱਡਦੇ ਨੇ ਵੀ ਖਰੇ ਮਾਤਾ ਜਾਣ ਕੇ ਇਹਨਾਂ ਨੂੰ ਕਹਿੰਦੀ ਰਹਿੰਦੀ ਆ।
ਕੋਈ ਨੀ ਮੈਂ ਕਹਿੰਨੀ ਆ। ਨਹੀਂ ਮਾਤਾ ਸ਼ਦੈਣ ਵਾ,
ਆਹ ਇਹੋ ਸਮਝਦੇ ਨੇ ਵੀ ਖਰੇ ਜਾਣ ਕੇ ਕਹਿੰਦੀ ਆ ਇਹਨਾਂ ਨੂੰ।
ਹੱਦ ਹੋ ਗਈ ਮੈਂ ਨੀ ਇਹਨਾਂ ਵਾਲੀ। ਕੋਈ ਨੀ,
ਤੂੰ ਕਹੇਂਗੀ ਨਾ ਤੇ ਤੇਰਾ ਪਤਾ ਲੱਗ ਜੂ ਉਹਨਾਂ ਨੂੰ ਗੱਲ ਦਾ ਵੀ ਇਹ ਸੱਚ ਵਾ।
ਕੋਈ ਨੀ ਆ ਲੈਣ ਦੋ, ਹੁਣੇ ਕਹਿੰਨੀ ਇਹਨਾਂ ਨੂੰ ਮੈਂ। ਹੁਣ ਵੇਖ ਤਿੰਨੇ ਜਾਣੀਆਂ ਉੱਥੇ ਮੂੰਹ ਜੋੜੇ ਆ ਤੇ ਡਈਆਂ ਮਿਣ ਮਿਣ ਕਰਨ।
ਆਹੋ ਵੜ ਗਈਆਂ ਚੌਂਕੇ ਚ ਤਿੰਨੇ।
ਤਕਲੀਫ ਤੇ ਮੇਰੀ ਹੋਣ ਡਈ ਹੋਣੀ ਆ ਵੀ ਇਹ ਆ ਗਈ ਆ।
ਤਿੰਨ ਆਹੋ ਚੁਗਲੀਆਂ ਤੇ ਇਹੋ ਕਰਦੀਆਂ ਹੋਣੀਆਂ, ਸੱਦ ਲਈ ਉਹ ਮਾਈ ਨੇ ਕੁੜੀ ਆਪਣੀ।
ਬਸ ਬਸ। ਤੇ ਮੰਮੀ ਮੈਂ ਤੇ ਆਉਣਾ ਜਿੰਨਾ ਚਿਰ ਤੁਸੀਂ ਜੀਂਦੇ ਜੇ, ਜੋ ਇਹਨਾਂ ਕੋ ਹੁੰਦਾ ਨਾ ਕਰਦੀਆਂ ਰਹਿਣੇ।
ਤੇ ਆਉਣਾ ਕਿਉਂ ਨੀ? ਇਹਨਾਂ ਦਾ ਡਰ ਪਿਆ, ਇਹਨਾਂ ਦਾ ਡਰ ਪਿਆ ਵਾ ਤੂੰ ਆਉਣਾ ਨੀ।
ਚਾਹ ਧਰੀ ਆ, ਖਰੇ ਕਿਹੜੀ ਚੀਜ਼ ਬਣਾਉਣ ਡੈ ਪਈਆਂ ਵਾਂ।
ਕੀ ਪਤਾ।
ਸੜੀ ਚਾਹ ਲਿਆ ਕੇ ਗਾੜੀ ਰੱਖ ਦੇਣੀ ਆ, ਤਿੰਨੇ ਜਣੀਆਂ ਵੜ ਗਈਆਂ ਰਸੋਈ ਵਿੱਚ।
ਹੁਣ ਉਹਨਾਂ ਨੇ ਗਿੱਟ ਮਿੱਟ ਨਹੀਂ ਕਰਨੀ ਵੀ ਸਾਨੂੰ ਆਉਂਦਿਆਂ ਹੀ ਦਬਕੇ ਪੈ ਗਏ ਆ ਜਾਂ ਸਾਨੂੰ ਪੁੱਛਣ ਡੈ ਪਈ ਆ ਦੀਦੀ ਵੀ ਕਿੱਥੋਂ ਆਈਆਂ ਨੇ, ਕੀ ਗੱਲ ਵਾ। ਹੁਣ ਆਹ ਗੱਲਾਂ ਨਹੀਂ ਕਰਨੀਆਂ ਉਹਨਾਂ ਮੂੰਹ ਜੋੜ ਜੋੜ ਕੇ।
ਕੋਈ ਗੱਲ ਨਹੀਂ, ਮੇਰੇ ਲਾਗੇ ਤੇ ਆਣ ਕੇ ਕਰਨ ਹਾਂ, ਵੇਖੀ ਸਹੀ ਠੰਡ ਇਹਨਾਂ ਨੂੰ ਮੈਂ ਕਿੱਦਾਂ ਪਾਉਣੀ ਆ।
ਹੋਰ ਇਹਨਾਂ ਨੇ ਉੱਥੇ ਕਿਹੜੀ ਕਰਤੂਤ ਕਰਨੀ ਆ, ਉਹੀ ਗੱਲਾਂ ਕਰਨੀਆਂ ਨੇ।
ਬਣ ਗਈ ਆ ਦੀਦੀ, ਆ ਵੇਖ ਲਓ, ਆਂਦੇ ਸਿਰ ਦੇ ਵਾਲਾਂ ਨੂੰ ਪੈ ਗਈ ਏ।
ਚਾਹ ਬਣ
ਬੰਦਾ ਪੁੱਛੇ ਜੇ ਤੈਨੂੰ ਮਿਲਣ ਆਏ ਆ ਤੇ ਪਿਆਰ ਨਾਲ ਮਿਲ, ਕਿੱਥੇ ਗਈਆਂ ਸੀ, ਕਿਉਂ ਗਈਆਂ ਸੀ? ਮੈਨੂੰ ਪਤਾ ਹੁੰਦਾ ਇਹਨੇ ਆ ਜਾਣਾ, ਆਪਾਂ ਜਾਣਾ ਹੀ ਨਹੀਂ ਸੀ। ਇਹਦੀਆਂ ਗੱਲਾਂ ਸੁਣਨ ਨੂੰ ਮਿਲ ਗਈਆਂ।
ਇਹ ਮਾਤਾ ਨੇ ਪ੍ਰਧਾਨ ਮੰਤਰੀ ਸੱਦੀ ਆ। ਹੈ ਵੇਖਿਓ,
ਉਹੀ ਤੇ ਗੱਲ ਹੈ।
ਪ੍ਰਧਾਨ ਮੰਤਰੀ ਕੀ ਸੱਦਣੀ, ਹੁਣ ਜੇ ਬੰਦਾ ਬਿਮਾਰ ਆ ਰਾਹ 'ਚ ਕੋਈ ਮਿਲ ਗਿਲ ਹੀ ਜਾਂਦਾ ਹੈ, ਇਹਦਾ ਮਤਲਬ ਇਹ ਥੋੜੀ ਕਿ ਏਦਾਂ ਹੀ ਮੂੰਹ ਚੁੱਕਿਆ ਬਿਨਾਂ ਧੋਤੇ ਚੱਲ ਪਏ।
ਆਹੋ। ਹਜੇ ਨਾ ਨਵ ਮੈਨੂੰ ਕਹਿਣ ਦੀ ਸੀ ਸਮੋਸੇ ਲੈ ਜਾਈਏ, ਆਹ ਨਾ ਫੁੱਲ ਵੜੀਆਂ ਜੋਗੀ ਹੈ, ਸਮੋਸੇ ਖਾਣ ਜੋਗੀ ਨਹੀਂ ਹੈਗੀ।
ਉਹ ਤੇ ਗੱਲ ਵਾ। ਅੱਛਾ ਨਹੀਂ ਕੱਢਦੀਆਂ ਮੈਂ ਫੁੱਲਵੜੀਆਂ, ਮੈਂ ਜਿੱਦਾਂ ਦੇ ਸਾਨੂੰ
ਚੰਗਾ ਹੋਇਆ।
ਇਹੀ ਮਾਰੋ ਮੱਥੇ।
ਸੂਟ ਮਿਲਣੇ ਆ ਤੇ ਉਹੋ ਜਿਹਾ ਕੰਮ ਕਰਨਾ ਫਿਰ।
ਆਹੋ ਦੱਸ,
ਆਹੀ ਕਰੀਮ ਵਾਲੇ ਬਿਸਕੁਟ ਠੀਕ ਆ, ਸਾਡੀਆਂ ਕਰੀਮਾਂ ਨੂੰ ਪੈਂਦੀ ਆ ਨਾ, ਇਹੀ ਖਵਾਉਣੇ ਇਹਨੇ।
ਆਹ ਚੱਲ ਏਦਾਂ ਕਰੋ,
ਮੈਂ ਕਿਹਾ ਚੱਲ ਕੋਈ ਨਹੀਂ, ਜਾ ਕੇ ਮਿਲਦੇ ਆ, ਤੇ ਇਹਨੇ ਤੁਹਾਡੀ ਬੇਇੱਜ਼ਤੀ ਕਰਤੀ।
ਚੱਲ ਕੋਈ ਨੀ ਰੱਖੋ, ਹੁਣ ਚਾਹ ਤੋਂ ਵੀ ਗੱਲਾਂ ਕਰਨੀਆਂ ਵੇਖਿਓ।
ਆਹੋ ਆ ਜਾਓ ਦੀਦੀ,
ਚਾਹ ਲਿਆਓ, ਤਿੰਨੇ ਇਕੱਠੀਆਂ ਜਾਂਦੀਆਂ ਇਹਨੇ ਤੇ ਜਿਹੜਾ ਗਿਆ ਪਹਿਲਾਂ ਉਹਦੀ ਲਾਵਾ ਕਰਨੀ ਆ ਤੇ ਆ ਜਾਓ ਫਿਰ।
ਚੱਲ ਚੱਲ ਬਸ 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 ਮੈਂ ਪਾ ਲਈ ਚਾਹ। ਹਾਂ ਚੱਲ ਕੋਈ ਨੀ, ਤੁਸੀਂ ਚੁੱਪ ਕੀਤੀਆਂ ਆਇਓ, ਤੁਸੀਂ ਨਾ ਗੱਲ ਕਰਿਓ ਕੋਈ।
ਨਹੀਂ ਇਹ ਤੇ ਅੱਗੇ ਹੀ ਚੁੱਪ ਆ,
ਆਪਾਂ ਹੁਣ ਤੇ ਗੱਲ ਨਹੀਂ ਕਰਨੀ ਹਜੇ, ਤੇ ਚਾਹ ਪਾਣੀ ਪੀਣ ਦੋ। ਜਦੋਂ ਸੂਟਾਂ ਦੀ ਗੱਲ ਹੋਈ ਨਾ, ਫਿਰ ਮੈਂ ਦੱਸਾਂਗੀ।
ਫੇਰ ਦੱਸਾਂਗੇ।
ਫਿਰ ਕਹਿ ਦਿਓ ਦੋਵੇਂ ਜਾਣੀਆਂ ਹੁਣ ਮੈਨੂੰ ਨਾ ਬੁਰੀ ਬਣਾਇਓ,
ਕਹਿ ਦੇਣਾ ਮੈਂ। ਨਹੀਂ, ਤੁਹਾਨੂੰ
ਨਹੀਂ ਨਹੀਂ, ਨਾਲ ਹੀ
ਠੀਕ
ਕਾਹਤੋਂ ਬਣਾਉਣਾ।
ਵਰਦੀਆਂ ਥੋੜੀ ਲਈ ਦੀਆਂ।
ਵਾ ਨਾ?
ਚਲੋ ਆਜੋ ਚਲੀਏ।
ਆਹ ਚਲੋ ਚਲੋ ਚਲੋ, ਵੇਂਦੀਆਂ ਹੋਈਆਂ ਮਾਵਾਂ।
ਚਲੋ
ਹਲੋ ਦੀਦੀ,
ਆਏ ਮੰਮੀ।
ਅਸੀਂ ਮੰਮੀ ਰੋਟੀ ਦਾ ਇੰਤਜ਼ਾਮ ਕਰ ਲਈਏ, ਤੁਸੀਂ ਚਾਹ ਪੀਓ।
ਭੈਣ ਜੀ ਤੇ ਨਾ ਐਵੇਂ ਹੀ ਗਰਮ ਹੋਈ ਜਾਣ ਡੇ ਸੀਗੇ। ਆ ਵੇਖ ਲਓ, ਭਰਜਾਈਆਂ ਤੁਹਾਡੀਆਂ ਅੱਗੇ ਪਿੱਛੇ ਫਿਰਨ ਡੀਆਂ ਕਿ ਨਹੀਂ ਹੁਣ?
ਆਹੋ, ਤਾਂ ਹੀ ਪਨੀਰ ਵਾਲੇ ਪਕੌੜੇ ਕੱਢ ਲਏ ਆ। ਆਹ ਸੜੀਆਂ ਫੁੱਲਵੜੀਆਂ ਕਦੀ ਮੈਂ ਵੇਖੀਆਂ ਸੀ? ਤਿੰਨੇ ਜਾਣੀਆਂ ਫੁੰਮਣੀਆਂ ਪਾਉਂਦੀਆਂ ਸੀ ਰਸੋਈ ਦੇ ਵਿੱਚ। ਮੈਂ ਕਿਹਾ ਪਤਾ ਨਹੀਂ ਮੇਰੇ ਵਾਸਤੇ ਕਿਹੜੇ ਪਕਵਾਨ ਬਣਦੇ ਆ।
ਲੈ ਇਹ ਤੇ ਮੈਂ ਕਾਹਲੀ ਕਾਹਲੀ ਕੱਢੀਆਂ ਵਾ ਵੀ ਜੇ ਚਾਹ ਲੇਟ ਹੋ ਗਈ ਤੇ ਤੁਸੀਂ ਗੱਲਾਂ ਕਰਨ ਡੈ ਪੈਣਾ ਸੀਗਾ। ਕੋਈ ਨਹੀਂ, ਪਨੀਰ ਵਾਲੇ ਪਕੌੜੇ ਵੀ ਖਵਾ ਕੇ ਘੱਲਾਂਗੇ। ਅਜੇ ਇੱਥੇ ਜੇ ਤੁਸੀਂ।
ਬਹੁਤੇ ਨਾ ਗੱਲਾਂ ਦੇ ਕੜਾਹ ਨਾ ਕਰ, ਮੈਂ ਪਕੌੜੇ ਬਥੇਰੇ ਖਾਨੀ ਆਪਣੇ ਘਰ। ਜਾ ਜਾ ਕੇ ਨਾ ਆਪਣਾ ਕੰਮ ਕਰ, ਜਿਹੜੀਆਂ ਕੱਢੀਆਂ ਨਾ ਹੁਣ ਇਹੋ ਖਾ ਲੈਨੀ ਆ, ਮੱਥਾ ਡੰਮਿਆ ਹੋਣਾ ਮੇਰਾ।
ਚੱਲ ਪੀਓ ਚਾਹ, ਗੁੱਸਾ ਕਾਹਨੂੰ ਕਰਦੇ ਜੇ? ਲਓ ਮੰਮੀ ਜੀ ਤੁਸੀਂ ਵੀ ਫੜੋ ਫੜੋ ਫੜੋ, ਅਸੀਂ ਰੋਟੀ ਬਣਾ ਲਈਏ।
ਬਣਾ ਲਓ ਮਸਰਾਂ ਦੀ ਦਾਲ ਮੇਰੇ ਵਾਸਤੇ।
ਰੋਟੀ ਬਣਾਉਣੀ ਆ
ਆਹ ਵੇਖ ਲਓ, ਜਦੋਂ ਪੇਕੇ ਆਉਂਦੇ ਆ ਉਹਦੇ ਇਹੋ ਗਾੜੀ ਰੱਖਦੀਆਂ ਵਾ। ਹੈ ਅਕਲ ਦਾ ਘਾਟਾ ਇਹਨਾਂ ਨੂੰ, ਮਾਸਾ ਜਿੰਨੀ ਸ਼ਰਮ ਹਜਾ ਹੈ ਨਹੀਂ ਆ।
ਧੀਏ, ਇਹ ਸ਼ਰਮ ਹਯਾ ਹੋਵੇ ਤੇ ਫਿਰ ਆ ਏਦਾਂ ਬਣਾ ਕੇ ਘਲਾਉਂਦੀਆਂ ਗਾੜੀ ਤੇਰੇ।
ਕੋਈ ਗੱਲ ਨਹੀਂ, ਇਹਨਾਂ ਦੋਵਾਂ ਜਾਣਿਆਂ ਨੂੰ ਬਾਹਰੋਂ ਆ ਲੈਣ ਦੇ, ਇਹਨਾਂ ਨੂੰ ਮੈਂ ਦੱਸਣੀ ਆ।
ਕੀ ਬੰਦਾ ਕਰੇ ਇਹਨਾਂ ਨੂੰ, ਬੜੀਆਂ ਚਾਤਰਾਂ ਬਣਦੀਆਂ ਆਪਣੇ ਆਪ ਚ। ਅਸੀਂ ਫੁੱਲ ਵੜੀਆਂ ਕਰ ਲਈਆਂ, ਆਹ ਕਦੇ ਵੇਖੀਆਂ ਕਿਸੇ ਨੇ ਭਲਾ ਫੁੱਲ ਵੜੀਆਂ?
ਮੈਂ ਕਿਹਾ ਤਿੰਨੇ ਜਾਣੀਆਂ ਪਤਾ ਨਹੀਂ ਰਸੋਈ 'ਚ ਕੀ ਕਰਨ ਡਈਆਂ, ਮੈਨੂੰ ਨਹੀਂ ਪਤਾ ਵੀ ਆਹ ਸਗਾਤਾਂ ਡਈਆਂ ਕੱਢਣ।
ਆਹ ਕਰਨ ਡਈਆਂ ਨੇ, ਕਰਨ ਡਈਆਂ ਨੇ। ਇਹ ਬੜੀ ਸਗਾਤ ਆ ਨਾ ਜਿਹੜੀ ਬਣਾਉਣ ਡਈਆਂ ਸੀ ਤਿੰਨ ਜਣੀਆਂ, ਇਹ ਨਿਕਲਦੀਆਂ ਨਹੀਂ।
ਆਹ ਲਓ ਫੜੋ, ਨਵਾਂ ਤੁਹਾਡੀਆਂ ਨੇ ਕੱਢੀਆਂ ਵਾ, ਖਾ ਲਓ।
ਆਹ ਉਹਨਾਂ ਨੇ ਕੱਢੀਆਂ ਨੇ।